ਲੋਕਾਂ ਉੱਪਰ ਇੱਥੋਂ ਗੋਲੀ ਚਲਾਈ ਗਈ ਸੀ। ਆਹ ਚੀਜ਼ ਇੱਕ ਨਵੀਂ ਦੇਖਣ ਨੂੰ ਮਿਲੀ ਹੈ ਜੀ। ਇੱਥੋਂ ਤੁਹਾਨੂੰ ਮਿਲ ਜਾਣਗੇ ਗੋਲੀਆਂ ਦੇ ਨਿਸ਼ਾਨ, ਉਹ ਪਿਆ, ਉਹ ਪਿਆ ਨਾ। ਤਾਂ ਯਾਰ ਫੇਰ ਹੀ ਊਧਮ ਸਿੰਘ ਨੇ ਇੱਕ ਚੀਚੀ ਵੱਟੀ ਇਹਨਾਂ ਸਾਰਾ ਮੰਜ਼ਰ ਦੇਖ ਕੇ। ਖਿੱਚ ਲੂਆ ਜੀ, ਠੀਕ ਹੈ। ਤੇ ਅਸੀਂ ਊਧਮ ਸਿੰਘ ਉੱਨੀ ਸੌ ਚੁਹੱਤਰ ਨੂੰ ਭਰ ਦੇਂਗੇ ਸੀ ਊਧਮ ਸਿੰਘ ਦੀਆਂ ਅਸਥੀਆਂ, ਇਹ ਚ ਅਸਥੀਆਂ ਜੀ ਊਧਮ ਸਿੰਘ ਦੀਆਂ, ਠੀਕ ਹੈ, ਉੱਨੀ ਸੌ ਚੁਹੱਤਰ ਨੂੰ ਲਿਆਂਦੀ ਗਈਆਂ। ਨੂੰ ਜਾਣਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ, ਇਧਰੋਂ ਆਉਣ ਵਾਲਾ ਰਸਤਾ। ਇਹ ਇਹ ਹੈ ਜੀ ਜਲਿਆਂਵਾਲਾ ਬਾਗ਼। ਕਾਫੀ ਭੀੜ ਹੈ ਤੇ ਕਾਫੀ ਤੁਸੀਂ ਕਿੰਨੀ ਸਿਕਿਉਰਿਟੀ ਲਾਈ। ਤੇ ਇੱਧਰ ਦੇਖ ਲਓ ਤੁਸੀਂ, ਸਿਸਟਮ ਲੱਗਿਆ ਹੋਇਆ ਪੂਰਾ, ਅਲਾਰਮ ਵਗੈਰਾ ਵੱਜਦੇ ਨੇ। ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਬੁੱਤ ਲਾਏ ਨੇ, ਮਤਲਬ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਕਾਫੀ ਕੁਛ ਜਿਹੜਾ ਦੇਖ ਸਕਦੇ ਹੋ। ਉੱਨੀ ਸੌ ਉੱਨੀ ਦੇ ਵਿੱਚ ਰੋਲਟ ਐਕਟ ਆਇਆ ਸੀਗਾ ਤੇ ਉਹਦੇ ਵਿਰੋਧ ਦੇ ਵਿੱਚ ਜਿਹੜਾ ਵਿਰੋਧ ਕੀਤਾ ਸੀਗਾ ਰੋਲਟ ਐਕਟ ਦਾ। ਰੋਲਟ ਐਕਟ ਕੀ ਸੀ? ਤੇ ਇੱਧਰ ਗੈਲਰੀ ਵਗੈਰਾ ਬਣੀ ਹੋਈ ਹੈ ਤੇ ਲੋਕਾਂ ਉੱਪਰ ਇੱਥੋਂ ਗੋਲੀ ਚਲਾਈ ਗਈ ਸੀ। ਆਹ ਚੀਜ਼ ਇੱਕ ਨਵੀਂ ਦੇਖਣ ਨੂੰ ਮਿਲੀ ਹੈ ਜੀ। ਇੱਥੇ ਲਿਖਿਆ ਲੋਕਾਂ ਉੱਪਰ ਇੱਥੋਂ ਗੋਲੀ ਚਲਾਈ ਗਈ ਸੀ ਤੇ ਬਕਾਇਦਾ ਇੱਥੇ ਖੜ ਕੇ ਗੋਲੀਆਂ ਮਾਰੀਆਂ ਗਈਆਂ ਸੀ। ਲੋਗੋਂ ਪਰ ਜਹਾਂ ਸੇ ਗੋਲੀ ਚਲਾਈ ਗਈ ਥੀ, ਆ ਸੈਂਟਰ ਉਹਨਾਂ ਨੇ ਦੱਸਿਆ ਹੋਇਆ। ਇਹਦਾ ਇੱਕ ਹੀ ਗੇਟ ਆ ਜੀ, ਭੀੜਾ ਜਿਹਾ ਗੇਟ ਸੀਗਾ ਤੇ ਮਤਲਬ ਇਹੀ ਗੇਟ ਸੀ ਆਉਣ ਜਾਣ ਦਾ, ਤੇ ਉਹੀ ਗੇਟ ਉਹਨਾਂ ਨੇ ਬੰਦ ਕਰਤਾ ਸੀ ਅੰਗਰੇਜ਼ਾਂ ਨੇ, ਅਹ ਮਾਈਕਲ ਡਾਇਰ ਨੇ, ਹਨਾ। ਮਾਈਕਲ ਡਾਇਰ ਨੇ ਬੰਦ ਕਰਤਾ ਸੀਗਾ ਗੇਟ ਤੇ ਦਸ ਮਿੰਟ ਤੱਕ ਗੋਲੀਆਂ ਚਲਾਈਆਂ ਸੀ। ਉਹਨਾਂ ਟਾਈਮ ਤੱਕ ਗੋਲੀਆਂ ਚੱਲੀ ਗਈਆਂ ਸੀ ਜਿੰਨਾ ਟਾਈਮ ਤੱਕ ਉਹਨਾਂ ਕੋਲੇ ਗੋਲਾ ਬਰੂਦ ਖਤਮ ਨਹੀਂ ਹੋ ਗਿਆ ਸੀ। ਤੇ ਆਹ ਦੇਖੋ ਬਣਿਆ ਹੋਇਆ। ਇੱਧਰ ਬਾਹਰ ਜਾਣ ਦਾ ਰਸਤਾ, ਓਕੇ, ਇੱਧਰ ਸ਼ਾਇਦ ਐਂਟਰ ਹੋਣ ਦਾ ਰਸਤਾ ਹੋਵੇਗਾ। ਕੀ ਕੀ ਚੇਂਜ ਆਏ ਨੇ, ਕਿੰਨੀ ਮਤਲਬ ਲੋਕ ਨੇ ਜਿਹੜੇ ਦੇਖਣ ਲਈ ਪਬਲਿਕ ਪਲੇਸ ਬਣ ਚੁੱਕੇ ਇੱਕ ਤੇ ਆਏ ਨੇ। ਮੈਂ ਵੀ ਖੁਦ ਹੀ ਦੇਖਣ ਲਈ ਆਇਆ। ਤੇ ਗੋਲੀਆਂ ਤਾਂ ਮਾਈਕਲ ਡਾਇਰ ਨੇ ਚਲਾਈਆਂ ਸੀ, ਉਹ ਉੱਨੀ ਸੌ ਸਤਾਈ ਦੇ ਵਿੱਚ ਮਰ ਗਿਆ ਸੀ ਬਿਮਾਰੀ ਕਾਰਨ। ਤੇ ਮਾਰਿਆ ਸੀਗਾ ਜਿਹੜਾ ਮਾਈਕਲ ਅਗ- ਮਤਲਬ ਜਦੋਂ ਪੇਸ਼ੀ ਹੋਈ ਸੀਗੀ, ਮਤਲਬ ਉਹਦੀ ਛਾਣਬੀਨ ਹੋਈ ਸੀ ਵੀ ਤੂੰ ਗੋਲੀਆਂ ਕਾਹਤੋਂ ਚਲਾਈਆਂ ਮਾਈਕਲ ਅਡਵਾਇਰ ਦੇ ਸਾਹਮਣੇ। ਅਡਵਾਇਰ ਨੇ ਅਡਵਾਇਰ ਨੂੰ ਮਾਈਕਲ ਡਾਇਰ ਨੇ ਕਹਿਤਾ ਸੀ, ਕਹਿੰਦਾ ਜੀ ਜੇ ਮੈਂ ਗੋਲੀਆਂ ਨਾ ਚਲਾਉਂਦਾ ਤਾਂ ਜਿਹੜੇ ਲੋਕ ਸੀ ਉਹ ਮੈਨੂੰ ਮਾਰ ਦਿੰਦੇ, ਠੀਕ ਹੈ। ਤਾਂ ਕਰਕੇ ਮਾਈਕਲ ਜਿਹੜਾ ਅ, ਅਡਵਾਇਰ ਸੀ, ਉਹਨੇ ਮਾਈਕਲ ਡਾਇਰ ਨੂੰ ਕਹਿਤਾ ਸੀ, ਅ, ਛੱਡਤਾ ਸੀ ਵੀ ਤੇਰਾ ਕੋਈ ਗੁਨਾਹ ਨਹੀਂਗਾ, ਠੀਕ ਹੈ। ਤੇ ਊਧਮ ਸਿੰਘ ਫਿਰ ਉਦੋਂ ਇੱਕੀ ਸਾਲਾਂ ਦਾ ਸੀ। ਊਧਮ ਸਿੰਘ ਆਪ ਵੀ ਇਸ ਬਾਗ ਦੇ ਵਿੱਚ ਮੌਜੂਦ ਸੀ ਜਦੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਉਹ ਬਚ ਗਿਆ ਸੀ। ਤੇ ਬਚਣ ਤੋਂ ਬਾਅਦ ਇੱਕੀ ਸਾਲਾਂ ਦਾ ਸੀ ਉਹ, ਤੇ ਉਦੋਂ ਬਾਅਦ ਇੱਕੀ ਸਾਲਾਂ ਬਾਅਦ ਹੀ ਉਹਨੇ, ਮਤਲਬ ਬਿਆਲੀ ਸਾਲਾਂ 'ਚ, ਠੀਕ ਹੈ, ਬਿਆਲੀ। ਤਾਂ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਤੰਭ ਹਨਾ। ਤਾਂ ਜੋ ਅੱਗੇ ਚੱਲਦੇ ਹਾਂ, ਉਹ ਸਾਹਮਣੇ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਉੱਥੇ ਉਵੇਂ ਹੀ ਅੱਜ ਪਏ ਨੇ ਮੌਜੂਦ। ਤੇ ਲੰਡਨ ਦੇ ਵਿੱਚ ਫਿਰ ਉਹਨੂੰ ਜਾ ਕੇ ਗੋਲੀਆਂ ਮਾਰੀਆਂ। ਤਾਂ ਕਈਆਂ ਨੂੰ ਭੁਲੇਖਾ ਹੁੰਦਾ ਵੀ ਖਨੀ ਮਾਈਕਲ ਡਾਇਰ ਨੂੰ ਮਾਰਿਆ ਸੀ, ਪਰ ਮਾਈਕਲ ਅਡਵਾਇਰ ਨੂੰ ਮਾਰਿਆ ਸੀ, ਕਿਉਂਕਿ ਮਾਈਕਲ ਆਪਣੀ ਕੰਧ ਦਾ ਆਪਣਾ ਇਤਿਹਾਸਕ ਮਹੱਤਵ, ਕਿਉਂਕਿ ਇਸ ਵਿੱਚ ਗੋਲੀਆਂ ਦੇ ਅਠਾਈ ਨਿਸ਼ਾਨ ਨੇ। ਆ ਜਿਹੜਾ ਸਾਰਾ ਦੱਸਿਆ ਹੋਇਆ ਬੁਲਟ ਇੱਕ ਹਨਾ, ਬੁਲਟ ਦੋ, ਬੁਲਟ ਤਿੰਨ, ਠੀਕ ਆ। ਆ ਜਿਹੜੀ ਮਗਰ ਕੰਧ ਹੈ, ਇਹਦੇ ਵਿੱਚ ਇਸ ਟਾਈਪ ਦੀਆਂ ਨੇ ਬੁਲਟ ਨੇ। ਤਾਂ ਅਠਾਈ ਨਿਸ਼ਾਨ ਨੇ ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉੱਤੇ ਲੋਕਾਂ ਤੋਂ ਚਲਾਈਆਂ ਗਈਆਂ ਤੇ ਰੋਲਟ ਐਕਟ ਦੇ ਵਿਰੋਧ ਚ ਇਕੱਠੇ ਹੋਏ ਸੀ। ਤਾਂ ਰੋਲਟ ਐਕਟ ਕੀ ਸੀਗਾ, ਇਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ, ਪਰ ਉਸ ਤੋਂ ਪਹਿਲਾਂ ਇਮਾਰਤ ਦੇਖ ਲਓ, ਬਹੁਤ ਪੁਰਾਣੀ ਹੈ, ਜਾਣੀ ਕਿ ਅੱਜ ਤੋਂ ਸੌ ਸਾਲ ਤਾਂ ਹੋ ਹੀ ਗਏ ਹਨਾ, ਸੌ ਸਾਲ ਤੋਂ ਉੱਤੇ ਹੀ ਹੋ ਗਿਆ। ਤੇ ਇਹ ਕਾਫੀ ਪੁਰਾਣੀ ਇਮਾਰਤ ਹੈ ਤੇ ਇਹਦੇ ਗੋਲੀਆਂ ਦੇ ਜਿਹੜੇ ਨਿਸ਼ਾਨ ਉਵੇਂ ਹੀ ਜਿਹੜੇ ਆਪਾਂ ਦੇਖ ਸਕਦੇ ਹਾਂ ਹਨਾ, ਗੋਲੀਆਂ ਦੇ ਨਿਸ਼ਾਨ। ਤੇ ਅਲੱਗ-ਅਲੱਗ ਭਾਸ਼ਾ ਦੇ ਵਿੱਚ ਬੋਲਦੇ ਨੇ ਲੋਕ ਜਿਹੜੇ ਇੱਥੇ ਆਉਂਦੇ ਨੇ ਦੇਖਣ ਲਈ। ਤੇ ਇਹ ਸਾਰੇ ਜਿਹੜੇ ਨੇ ਸਤਾਈ ਨਿਸ਼ਾਨ। ਬਾਕੀ ਇੱਕ ਆ ਇੱਕ ਗੋਂਬਰ ਟਾਈਪ ਕੁਛ ਬਣਿਆ ਹੋਇਆ, ਪਰ ਪਤਾ ਨਹੀਂ ਕੀ ਸੀਗਾ ਇਹ। ਇਹ ਕਾਫੀ ਟਾਈਮ ਦਾ ਇਸ ਤਰ੍ਹਾਂ ਹੀ ਆ, ਲੇਕਿਨ ਆਹ ਜਿਹੜੀ ਉਹ ਕੰਧ ਹੈ ਉਹ ਹੂਬਹੂ ਇਸ ਤਰ੍ਹਾਂ ਹੀ ਖੜੀ ਹੋਈ ਹੈ। ਇਹਦੇ ਵਿੱਚ ਸਤਾਈ ਨਿਸ਼ਾਨ ਨੇ ਗੋਲੀਆਂ ਦੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੂਜੇ ਪਾਸੇ। ਦੂਜੇ ਪਾਸੇ ਵੀ ਗੋਲੀਆਂ ਦੇ ਨਿਸ਼ਾਨ ਨੇ ਉਧਰਲੇ ਪਾਸੇ। ਤੇ ਇਹ ਰੋਲਟ ਐਕਟ ਕੀ ਸੀਗਾ ਜੀ? ਰੋਲਟ ਐਕਟ ਇਹ ਸੀਗਾ ਵੀ ਅਹ, ਤੁਹਾਨੂੰ ਨਾ ਬਿਨਾਂ ਕੋਈ ਸਬੂਤ ਦੇ, ਬਿਨਾਂ ਕੋਈ ਪੁੱਛਗਿੱਛ ਦੇ, ਬਿਨਾਂ ਕੋਈ ਮਤਲਬ ਜੇ ਅਹ, ਤਫਤੀਸ਼ ਦੇ ਤੁਹਾਨੂੰ ਸਿੱਧਾ ਸ਼ੱਕ ਦੇ ਆਧਾਰ ਤੇ ਹੀ ਸਿੱਧਾ ਸਜ਼ਾ ਹੋਊਗੀ, ਜੇਲ੍ਹ 'ਚ ਸੁੱਟਿਆ ਜਾਊਗਾ ਚੁੱਪ ਕਰਕੇ, ਹਨਾ। ਇਸ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਸੀ ਕੀਤਾ ਗਿਆ ਸੀ, ਹਨਾ। ਤੇ ਕਿਸ ਕਿਸ ਦੀ ਚੀਜ਼ ਕਹਿੰਦੇ ਸੀ ਵੀ ਮੈਨੂੰ ਐ ਇੱਕ ਰੌਲਾ ਚੱਲਿਆ ਸੀ, ਕਹਿੰਦੇ ਵੀ ਮੋਦੀ ਸਰਕਾਰ ਨੇ ਚੇਂਜ ਕਰਤਾ ਸਾਰਾ ਕੁਝ, ਪਰ ਇੱਥੇ ਮੈਨੂੰ ਚੇਂਜ ਤਾਂ ਲੱਗਿਆ ਨਹੀਂ ਕੁਝ ਹੋਇਆ। ਤੇ ਆਹ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਨੇ, ਹਨਾ, ਇਹ ਉੱਥੇ ਸਤਾਈ ਸੀ, ਇੱਥੇ ਕਿੰਨੀਆਂ ਗੋਲੀਆਂ? ਛੱਤੀ। ਤੇ ਬਸ ਉਹੀ ਰੋਲਟ ਐਕਟ ਦੀ ਗੱਲ ਦੱਸੀ ਆ, ਇਸ ਤਰ੍ਹਾਂ ਜਿਹੜੇ ਗੋਲੀਆਂ ਦੇ ਨਿਸ਼ਾਨੇ ਏ ਬੀ ਏ ਬੀ ਨੇ, ਠੀਕ ਹੈ। ਤੇ ਇਹਦੇ ਵਿੱਚ ਕਹਿੰਦੇ ਪੰਦਰਾਂ ਸੌ ਪੱਚੀ ਹਜ਼ਾਰ ਉਸ ਟਾਈਮ ਬੰਦਾ ਹਾਜ਼ਰ ਸੀ। ਇਸ ਤਰ੍ਹਾਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ ਤੁਸੀਂ ਜਿਹੜੇ, ਠੀਕ ਹੈ। ਤੇ ਸਾਰੇ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਤੁਹਾਨੂੰ ਦਿਖਾਈ ਦੇਣਗੇ, ਠੀਕ ਹੈ, ਅਲੱਗ-ਅਲੱਗ। ਉਸੇ ਕੰਧ ਵੀ ਖੁਰ ਗਈ, ਬਹੁਤ ਪੁਰਾਣੀ ਹੈ ਨਾ, ਦੇਖੋ ਇੱਟਾਂ ਖੁਰ ਗਈਆਂ, ਪਰ ਫਿਰ ਵੀ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ। ਉਸ ਤਰ੍ਹਾਂ ਚਾਕ ਦੇ ਨਾਲ ਦੇਖੋ, ਵਿੱਚ ਵੀ ਤਾਂ ਕਾਫੀ ਡੂੰਘੀਆਂ ਡੂੰਘੀਆਂ। ਆਹ ਵੀ ਗੋਲੀ ਦਾ ਨਿਸ਼ਾਨ ਹੈ, ਦੇਖੋ ਨਾ, ਆਹ ਵੀ ਗੋਲੀ ਦਾ ਨਿਸ਼ਾਨ ਹੈ, ਆਹ ਵੀ ਗੋਲੀ ਦਾ ਨਿਸ਼ਾਨ ਹੈ, ਆਹ ਵੀ ਗੋਲੀ ਦਾ ਨਿਸ਼ਾਨ ਹੈ। ਆਹ ਕੰਧ ਉਸ ਤਰ੍ਹਾਂ ਹੀ ਖੜੀ ਹੈ, ਪਰ ਐਂ ਲੱਗਦਾ ਯਾਰ ਵੀ ਇਸ ਕੰਧ ਦੇ ਉੱਤੇ ਹੀ ਵਸੋਂ ਕੀਤੀ ਹੋਈ ਹੈ, ਪਰ ਵਸੋਂ ਤਾਂ ਨਹੀਂ ਕੀਤੀ ਹੋ ਸਕਦੀ, ਇਹ ਕੰਧ ਅੱਡ ਹੈ ਨਾ, ਉੱਪਰ ਕੋਈ ਚੀਜ਼ ਹੋਰ ਹੈ, ਉਹ ਵੀ ਬਹੁਤ ਪੁਰਾਣੀ ਲੱਗਦੀ ਆ ਇਮਾਰਤ ਕਿਸੇ ਦੀ। ਉਹ ਵੀ ਦੇਖੋ, ਉਹ ਜਿਹੜੀ ਸਾਹਮਣੇ ਇਮਾਰਤ ਦਿਖ ਰਹੀ ਹੈ ਨਾ ਬਾਰੀ ਜੀ, ਉਹਨੂੰ ਵੀ ਉਹ ਮਤਲਬ ਚੰਗਾਠ ਪੂਰੀ ਤਰ੍ਹਾਂ ਅੰਦਰੋਂ ਕਿਸੇ ਨੇ ਬਾਰੀ ਬੰਦ ਕਰ ਲਈ ਇੱਟਾਂ ਨਾਲ। ਉੱਤੋਂ ਦੇਖ ਲਓ ਉਹਦੇ ਬੇਲਾਂ ਨਾਲ ਭਰਿਆ ਪਿਆ ਹਨਾ, ਬੇਲਾਂ ਨਾਲ ਕਿਵੇਂ, ਉਹ ਵੀ ਪੁਰਾਣੀ ਇਮਾਰਤ ਹੈ। ਠੀਕ ਆ, ਮਤਲਬ ਅ ਦੋ ਮਤਲਬ ਜਿਹੜੇ ਆਗੂ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਵੀ ਕਰ ਲਿਆ ਸੀ। ਸੱਤਿਆਪਾਲ ਸੀ ਇੱਕ, ਇੱਕ ਕਿਚਲੂ ਸੀ, ਠੀਕ ਹੈ। ਆ ਬਾਈ ਆਏ ਨੇ, ਕਹਾਂ ਸੇ ਹੋ? ਯੂਪੀ ਸੇ, ਓਕੇ। ਇੱਕ ਕਿਚਲੂ ਸੀ, ਇੱਕ ਸੀਗਾ ਯਾਰ ਮੇਰਾ ਦਿਮਾਗ ਚੋਂ ਸਕਿਪ ਹੋਈ ਜਾਂਦੇ ਨੇ ਨਾਮ, ਸੱਤਿਆਪਾਲ ਸੀ ਹਨਾ। ਇਹ ਦੋਨਾਂ ਨੂੰ ਵੀ ਫੜ ਵੀ ਲਿਆ ਸੀ। ਉਹਨਾਂ ਦੇ ਵੀ ਕੁਝ ਵਿਰੋਧ ਸੀ। ਵਿਸਾਖੀ ਦਾ ਦਿਨ ਸੀਗਾ ਉਹਦੇ ਜਿੱਦਾਂ ਸਾਰਾ ਕੁਝ ਹੋਇਆ। ਤੇ ਰਿਪੋਰਟਾਂ ਮਦਨ ਮੌਲ ਮਦਨ ਮੌਲਵੀ ਨੇ ਵੀ ਰਿਪੋਰਟ ਦਿੱਤੀ ਸੀ ਵੀ ਇੱਥੇ ਭਾਈ ਵੀ ਬਾਰਾਂ ਸੌ ਦੇ ਵਿੱਚ ਵਿੱਚ ਬੰਦੇ ਮਰੇ ਸੀ ਹਨਾ, ਤੇ ਲੇਕਿਨ ਤਿੰਨ ਚਾਰ ਸੌ ਬੰਦਾ ਕਹਿੰਦੇ ਨੇ ਮਰਿਆ ਸੀ ਤੇ ਬਾਕੀ ਹਜ਼ਾਰ ਬਾਰਾਂ ਸੌ ਸੀਗਾ ਉਹ ਜ਼ਖਮੀ ਹੋਇਆ ਸੀ ਹਨਾ। ਤੇ ਇੱਕ ਸੌ ਵੀਹ ਬੰਦੇ ਤਾਂ ਕਹਿੰਦੇ ਖੂਹ ਚੋਂ ਹੀ ਮਿਲੇ ਸੀ, ਮਤਲਬ ਉਹ ਲੋਕਾਂ ਨੇ ਨਾ ਡਰਦਿਆਂ ਨੇ ਖੂਹ ਦੇ ਵਿੱਚ ਛਾਲਾਂ ਮਾਰਤੀਆਂ ਸੀ। ਤੇ ਜਦੋਂ ਪਹਿਲਾਂ ਆਪਾਂ ਆਹ ਦੇਖ ਲਈਏ ਇੱਕ ਮਿੰਟ, ਹਨਾ। ਇੱਥੋਂ ਮੈਨੂੰ ਲੱਗਦਾ ਸ਼ਾਇਦ ਲਾਈਟਾਂ ਚੱਲਦੀਆਂ ਨੇ, ਹਨਾ, ਆਹ ਲਾਈਟਾਂ ਪਈਆਂ ਨੇ ਇਹਦੇ ਵਿੱਚ। ਕਿਰਪਾ ਕਰਕੇ ਆਪਣੇ ਜੋੜੇ ਅੰਦਰ ਨਾ ਲੈ ਕੇ ਜਾਓ। ਸ਼ਾਇਦ ਇਹ ਰਾਤ ਨੂੰ ਨਜ਼ਾਰਾ ਦੇਖਣ ਵਾਲਾ ਹੋਊਗਾ। ਇੱਕ ਉੱਥੇ ਵੀ ਐਲਈਡੀ ਲੱਗੀ ਹੋਈ ਹੈ, ਲਾਈਟਾਂ ਵਗੈਰਾ ਚੱਲਦੀਆਂ ਨੇ ਇੱਥੋਂ। ਤੇ ਉਹ ਸੀਗਾ ਜੀ ਸਾਹਮਣੇ ਖੂਨੀ ਮਤਲਬ ਖੂਹ, ਜਿਹਨੂੰ ਆਪਾਂ ਦੇਖ ਕੇ ਆਉਣੇ ਆ। ਇੱਧਰ ਦੀ ਵੀ ਚੱਲ ਵੜਦੇ ਹਨਾ। ਤਾਂ ਕਾਫੀ ਟੂਰਿਸਟ ਪਲੇਸ ਆਉਂਦੇ ਨੇ, ਜ਼ਿਆਦਾਤਰ ਟੂਰਿਸਟ ਪਲੇਸ ਇਕੱਲੇ ਹਰਿਮੰਦਰ ਸਾਹਿਬ ਆਉਂਦੇ ਨੇ ਜਿਹੜੇ, ਉਹੀ ਮਤਲਬ ਜ਼ਿਆਦਾਤਰ ਆਉਂਦੇ ਨੇ, ਉਹੀ ਮਤਲਬ ਇੱਥੇ ਆਉਂਦੇ ਨੇ। ਤੇ ਹਾਂਜੀ, ਮੈਂ ਕਹਿ ਰਿਹਾ ਸੀਗਾ ਵੀ ਇੱਕ ਸੌ ਖੂਹ ਦੇ ਵਿੱਚ ਨਾ ਵੀ ਸਾਡੇ ਗੋਲੀਆਂ ਨਾ ਵੱਜਣ, ਜਿਵੇਂ ਹੋ ਜਾਂਦਾ ਨਾ ਵੀ ਸ਼ਾਇਦ ਖੂਹ ਦੇ ਵਿੱਚ ਅਸੀਂ ਬਚ ਜਾਂਗੇ ਹਨਾ, ਉਸ ਤੋਂ ਬਾਅਦ ਲੋਕਾਂ ਨੂੰ ਇਸ ਤਰ੍ਹਾਂ ਗੋਲੀਆਂ ਨਾ ਵੱਜਣ, ਤਾਂ ਉਹਨਾਂ ਨੇ ਖੂਹ ਦੇ ਵਿੱਚ ਹੀ ਛਾਲਾਂ ਮਾਰਤੀਆਂ ਸੀ ਹਨਾ। ਇੱਕ ਸੌ ਵੀਹ ਦੇ ਮਤਲਬ ਕਰੀਬ ਸੀ ਜਿਹੜੇ ਉਹ ਬੰਦੇ ਸੀ, ਉਹ ਮਰ ਗਏ ਸੀ, ਠੀਕ ਹੈ। ਤੇ ਉਧਰ ਗੈਲਰੀਆਂ ਵੀ ਬਣਾਈਆਂ ਹੋਈਆਂ ਨੇ ਹੁਣ ਤੇ ਕਾਫੀ ਮਤਲਬ। ਚਲੋ ਹੁਣ ਆਪਾਂ ਪਹਿਲਾਂ ਖੂਹ ਦੇਖ ਲਈਏ ਹਨਾ। ਆਹ ਕੰਮ ਵਧੀਆ ਕਰਿਆ ਯਾਰ, ਖੂਹ ਨੂੰ ਢੱਕਤਾ ਹਨਾ, ਨਹੀਂ ਤਾਂ ਲੋਕਾਂ ਨੇ ਕੂੜਾ ਸਿੱਟ ਦੇਣਾ ਸੀ ਸ਼ਾਇਦ, ਕਿਉਂਕਿ ਕਈਆਂ ਨੂੰ ਨਹੀਂ ਪਤਾ ਹੁੰਦਾ। ਇਹ ਸ਼ੀਸ਼ੇ ਲਾ ਕੇ ਬੰਦ ਕਰਤਾ ਸਾਈਡਾਂ ਤੋਂ।
ਮੇਰੀ ਨਾ ਵੇਖ।
ਤੇ ਫਿਰ ਉਹਨਾਂ ਨੇ ਖੂਹ 'ਚ ਛਾਲਾਂ ਮਾਰਤੀਆਂ ਸੀ ਤੇ ਵੀ ਵੀ ਅਸੀਂ ਬਚ ਜਾਂਗੇ, ਪਰ ਫਿਰ ਵੀ ਉਹ ਮਰ ਗਏ, ਕਿਉਂਕਿ ਉੱਤੇ ਦੀ ਉੱਤੇ ਲੋਕ ਡਿੱਗੀ ਗਏ ਨਾ। ਤੇ ਲਗਾਤਾਰ ਗੋਲੀਆਂ ਚਲਾਈਆਂ ਜੀ ਕਹਿੰਦੇ ਉਹਨੇ, ਠੀਕ ਹੈ। ਇਹ ਖੂਹ ਆ ਜਿਹੜਾ ਮਤਲਬ ਆਪਾਂ ਦੇਖ ਸਕਦੇ ਹਾਂ, ਇਹਦੇ ਵਿੱਚ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਤੇ ਕੁਛ ਨਹੀਂ ਦਿਖਾਈ ਦੇ ਰਿਹਾ, ਬਹੁਤ ਡੂੰਘਾ ਹੈ। ਵੈਸੇ ਭਰ ਚੁੱਕਿਆ, ਸੁੱਕ ਵੀ ਚੁੱਕਿਆ ਹੈ। ਇੱਕ ਸੌ ਵੀਹ ਜਿਹੜੀਆਂ ਲਾਸ਼ਾਂ ਸੀ ਇਹਦੇ ਵਿੱਚੋਂ ਮਿਲੀਆਂ ਸੀਗੀਆਂ। ਇੱਥੋਂ ਵੀ ਤੁਹਾਨੂੰ ਮੈਂ ਵਿਊ ਦਿਖਾ ਦਾਂ ਇਸ ਟਾਈਪ ਦਾ। ਖੂਹ ਵਿੱਚ ਪੈਸੇ ਨਾ ਸੁੱਟੋ ਹਨਾ, ਕਿਰਪਾ ਕਰਕੇ ਖੂਹ ਵਿੱਚ ਪੈਸੇ ਨਾ ਸੁੱਟੋ। ਤੇ ਉਹ ਕੁਛ ਇੱਧਰ ਵੀ ਆ ਜੀ, ਇੱਧਰ ਤਾਂ ਮੈਂ ਕਿਤੇ ਆਇਆ ਨਹੀਂ ਸੀ ਹਨਾ। ਹਾਂ, ਇੱਧਰ ਨਹੀਂ ਮੈਂ ਆਇਆ ਸੀਗਾ ਅੱਜ, ਸ਼ਾਇਦ ਇੱਧਰ ਵੀ ਦੇਖਣ ਵਾਲਾ ਮਿਲ ਗਿਆ ਸਥਾਨ। ਇੱਧਰ ਨਹੀਂ ਸੀ ਮੈਂ ਆਇਆ, ਇੱਧਰ ਵੀ ਆ ਭਾਈ ਗੋਲੀਆਂ ਦੇ ਨਿਸ਼ਾਨ ਹਨਾ। ਪਿਛਲੀ ਵਾਰ ਮੈਂ ਆਇਆ ਸੀ, ਇਹ ਚੀਜ਼ ਮਿਸ ਕਰਤੀ ਸੀ ਮੈਂ ਦੇਖਣ ਕਰਨੀ।
ਤੇ ਇੱਥੇ ਲੱਗਿਆ ਹੋਇਆ, ਲਿਖਿਆ ਹੋਇਆ ਉਹੀ ਬਸ ਉਹੀ ਚੀਜ਼, ਅਠਾਈ ਨਿਸ਼ਾਨ ਨੇ ਸੀ, ਉਧਰ ਏ ਸੀ, ਬੀ ਸੀ, ਸੀ ਸੀ, ਇਸ ਤਰ੍ਹਾਂ ਵੰਡੇ ਹੋਏ ਨੇ, ਏ ਬੀ ਸੀ, ਹੈ ਨਾ। ਇਹ ਜਿਹੜੇ ਸਾਰੇ ਨੇ ਅਠਾਈ ਨਿਸ਼ਾਨ ਨੇ। ਉਹ ਕੰਧ ਦੀ ਥੋੜੀ ਜਿਹੀ ਖਸਤਾ ਹਾਲਤ ਸੀ ਜਿਹੜੀ ਆਪਾਂ ਉਧਰ ਦੇਖੀ ਹੈ ਨਾ, ਇਹ ਕੰਧ ਤੋਂ ਠੀਕ ਹੈ, ਉਹਦੇ ਨਾਲੋਂ ਠੀਕ ਆ, ਬਾਰੀਆਂ ਵੀ ਠੀਕ ਹੈ ਇਹਦੀਆਂ ਨਾ ਵੈਸੇ। ਇੱਥੋਂ ਤੁਹਾਨੂੰ ਮਿਲ ਜਾਣਗੇ ਗੋਲੀਆਂ ਦੇ ਨਿਸ਼ਾਨ, ਉਹ ਪਿਆ, ਉਹ ਪਿਆ ਨਾ। ਤਾਂ ਯਾਰ ਫੇਰ ਹੀ ਊਧਮ ਸਿੰਘ ਨੇ ਇੱਕ ਚੀਚੀ ਵੱਟੀ ਨਾ ਸਾਰਾ ਮੰਜ਼ਰ ਦੇਖ ਕੇ ਵਾਕਈ, ਹਨਾ। ਤਾਂ ਹੀ ਲੋਕ। ਓਕੇ, ਤਾਂ ਹੁਣ ਚੱਲਦੇ ਹਾਂ ਜੀ ਗੈਲਰੀ ਦੇ ਵਿੱਚ, ਹਨਾ। ਸ਼ਾਇਦ ਇੱਧਰ ਦਾ ਨਹੀਂ, ਇੱਧਰ ਨਹੀਂ ਹੈਗਾ। ਤਾਂ ਹੋਰ ਪਾਸੇ ਕਿਸੇ ਨਹੀਂ ਗੈਲਰੀ। ਇੱਕ ਗੱਲ ਵਧੀਆ ਰਹੀ ਯਾਰ, ਇੱਥੇ ਕੋਈ ਐ ਨਹੀਂ ਕਹਿ ਰਿਹਾ ਵੀ ਭਾਈ ਵੀਡੀਓ ਨਾ ਬਣਾਓ ਨਾ, ਫੋਟੋ ਨਾ ਕਰੋ। ਲੇਕਿਨ ਦਰਬਾਰ ਸਾਹਿਬ 'ਚ ਬਹੁਤ ਸਖਤੀ ਆ ਬਈ, ਦਰਬਾਰ ਸਾਹਿਬ ਦੇ ਵਿੱਚ ਮਾੜੀਆਂ ਮੋਟੀਆਂ ਫੋਟੋਆਂ ਖਿੱਚਣ ਦਿੰਦੇ ਆ, ਹੁਣ ਜ਼ਿਆਦਾਤਰ ਬਹੁਤ ਸਖਤੀ ਹੋ ਗਈ ਨਾ, ਕੋਈ ਵੀ ਮਤਲਬ ਬੋਲਣ ਨਹੀਂ ਦਿੰਦੇ ਐਸ ਜੀ ਪੀ ਸੀ ਵਾਲੇ। ਤਾਂ ਇੱਕ ਇੱਕ ਮਤਲਬ ਆਹ ਥਾਂ ਬਣੀ ਹੋਈ ਹੈ ਨਾ, ਮਤਲਬ ਗੋਲੀ ਦੇ ਜਾਣ ਤੋਂ ਬਚਾਉਣ ਲਈ ਲੋਕ ਭੱਜਦੇ ਭੱਜਦੇ ਇਸ ਖੂਹ 'ਚ ਡਿੱਗ ਪਏ, ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਬੋਲ ਕੇ ਦੱਸਿਆ ਵੀ ਭਾਈ ਇੱਕ ਸੌ ਵੀਹ ਜਣੇ ਮਿਲੇ ਸੀ। ਉਰਦੂ 'ਚ, ਹਿੰਦੀ 'ਚ ਸਾਰਾ ਕੁਝ ਲੱਗਿਆ ਪਿਆ। ਇਹ ਖੂਹ ਦਾ ਜਿਹੜਾ ਮਤਲਬ ਉਹ ਰੱਖਿਆ ਹੋਇਆ, ਠੀਕ ਹੈ। ਤੇ ਇਹਦੇ ਵਿੱਚ ਇੱਧਰ ਲਿਖ ਲਿਆ, ਹਿੰਦੀ 'ਚ ਪੜ੍ਹ ਲੈਂਦੇ ਆ, ਲਾਲਾ ਹਰਦਿਆਲ ਦਾ ਲਿਖਿਆ ਹੋਇਆ, अपने देश में भले ही हमारी आवाज़ को दबाया जा रहा हो, पर ये आवाज़ बाकी देशों में गूंज रही है और दुनिया में जो, जो भी आज़ादी का साथ देने वाले हैं उनकी संवेदनाएं हमारे साथ हैं। ਠੀਕ ਹੈ, ਤਾਂ ਸੰਭਾਲ ਕੇ ਰੱਖਿਆ ਹੋਇਆ ਜੋ ਵੀ। ਹੁਣ ਜ਼ਿਆਦਾਤਰ ਭੀੜ ਇਸ ਕਰਕੇ ਆ ਕਿਉਂਕਿ ਧੁੱਪ ਨਿਕਲੀ ਪਈ, ਜ਼ਿਆਦਾਤਰ ਸਵੇਰੇ ਸਵੇਰੇ ਠੰਡ ਹੁੰਦੀ ਆ, ਜ਼ਿਆਦਾਤਰ ਮਾਹੌਲ ਕਹਿੰਦੇ ਆ ਜਿਵੇਂ ਭੱਗ ਗਿਆ ਹਨਾ। ਤਾਂ ਬਹੁਤ ਸਾਰੇ ਲੋਕ ਆ ਰਹੇ ਨੇ, ਬਹੁਤ ਸਾਰੇ ਸ਼ੇਅਰ ਲਿਖੇ ਹੋਏ ਨੇ ਹਨਾ। ਜਿਵੇਂ ਸੋਹਣ ਸਿੰਘ ਭਕਨਾ ਕਹਿੰਦਾ, ना तो मैं गांधीवादी हूँ और ना ही लेनिनवादी, मेरा सपना भारत को आजाद और भारतीयों को खुशहाल देखना है। ਓਕੇ ਜੀ, ਬਾਬਾ ਸੋਹਣ ਸਿੰਘ ਭਕਨਾ, ਠੀਕ ਹੈ। ਤਾਂ ਆਹ ਸ਼ੇਅਰ ਕਾਫੀ ਲਿਖੇ ਹੋਏ ਨੇ ਯਾਰ, ਮੈਂ ਤਾਂ ਇਹ ਪੜ੍ਹੇ ਨਹੀਂ। ਜਿਵੇਂ ਲਿਖਿਆ, ਡਾਇਰ डायर की गोलियों ने हिंदू और मुसलमानों में कोई भेद नहीं किया। ਬਿਲਕੁਲ ਜੀ, ਟੀ ਐਮ ਕਾਰ ਟੀ ਐਮ ਕਾਰ ਨੇ ਗੱਲ ਕੀਤੀ ਹੈ। ਆ ਇੰਗਲਿਸ਼ ਚ ਲਿਖਿਆ ਹੋਇਆ ਉੱਨੀ ਸੌ ਅੱਠ ਦੇ ਵਿੱਚ ਟਾਈਮਜ਼ ਆਫ ਹਿੰਦੁਸਤਾਨ ਇਹਦਾ ਕੁਝ ਲਿਖਿਆ ਥੋੜਾ ਫੁੱਲਾਂ ਵਾਲੇ, ਠੀਕ ਹੈ। ਤਾਂ ਲਿਖਿਆ, ਪ੍ਰਮਾਤਮਾ ਨੇ निर्णय ले चुका है, भारत अब आजाद होगा, ਬਿਹਾਰੀ ਬੋਸ। ਓਕੇ,
नहीं, दिल्ली नहीं, यही पंजाब।
ਸੈਫੂਦੀਨ ਕਿਚਲੂ, ਠੀਕ ਹੈ, ਸੈਫੂਦੀਨ ਕਿਚਲੂ, ਓਕੇ। ਇਹਨਾਂ ਦਾ ਵੀ ਇੱਕ ਸ਼ੇਅਰ ਲਿਖਿਆ ਹੋਇਆ। ਤਾਂ ਹੁਣ ਆਪਾਂ ਚੱਲਦੇ ਹਾਂ ਜੀ ਗੈਲਰੀ ਦੇ ਵਿੱਚ, ਵੀ ਗੈਲਰੀ ਦੇ ਵਿੱਚ ਕੀ ਕੀ ਹੈ, ਹਨਾ। ਤੇ ਇਹਦੇ ਵਿੱਚੋਂ ਅਮਰ ਜੋਤੀ ਦੀ ਥਾਂ ਬਦਲੀ ਗਈ ਹੈ, ਹੋਰ ਕੁਝ ਨਹੀਂ ਬਦਲਿਆ ਗਿਆ, ਹਨਾ। ਜੇ ਆਪਾਂ ਕਹਿ ਦਈਏ ਵੀ ਬਦਲਿਆ ਗਿਆ ਜੀ, ਤਾਂ ਅਮਰ ਜੋਤੀ ਦੀ ਸਥਾਨ ਬਦਲੀ ਗਿਆ। ਲਾਈਟਾਂ ਵਗੈਰਾ ਲੱਗੀਆਂ ਹੋਈਆਂ ਦੇਖੋ, ਹਨਾ। ਤੇ ਆਜੋ ਜੀ, ਹੁਣ ਆਪਾਂ ਚੱਲਦੇ ਹਾਂ ਜਿਹੜੀ ਸੀਸੀਟੀਵੀ ਕੈਮਰੇ, ਪੂਰੀ ਸਿਕਿਉਰਿਟੀ, ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ। ਹਾਂ, ਉਹ ਇੱਕ ਗੱਲ ਆ ਵੀ ਯਾਰ ਇੱਥੇ ਨਿਸ਼ਾਨ ਨੇ ਹਨਾ ਜਿਹੜੇ ਪਏ ਨੇ, ਤੇ ਹਰਮੰਦਰ ਅਕਾਲ ਤਖਤ ਸਾਹਿਬ ਰੀਨਿਊ ਕਰਤਾ ਨਾਲ ਦੀ ਨਾਲ ਹੀ। ਚਲੋ ਜੀ, ਅੰਗਰੇਜ਼ਾਂ ਦਾ ਕੰਮ ਸੀ, ਤਾਂ ਕਰਕੇ ਸਾਂਭੇ ਹੋਏ ਨੇ, ਠੀਕ ਹੈ। ਉਧਰ ਸ਼ਾਇਦ ਤਾਂ ਕਰਕੇ ਮਟਿਆ ਤੇ, ਠੀਕ ਹੈ, ਸਭ ਨੂੰ ਪਤਾ ਹੀ ਹੈ ਉੱਨੀ ਸੌ ਚੁਰਾਸੀ। ਚਲੋ ਅੱਗੇ ਚੱਲਦੇ ਹਾਂ। ਆ ਆ ਗਈ ਜੀ ਗੈਲਰੀ, ਹਨਾ। ਇਹਦੇ ਵਿੱਚ ਲਿਖਿਆ ਹੋਇਆ ਅੰਮ੍ਰਿਤਸਰ ਕੇ ਬਾਅਦ ਅੰਮ੍ਰਿਤਸਰ ਕਤਲੇਆਮ ਮਗਰੋਂ, ਠੀਕ ਹੈ, ਕਤਲੇਆਮ ਕਰਨ ਮਗਰੋਂ ਵੀ ਜਨਰਲ ਡਾਇਰ ਸ਼ਾਂਤ ਨਹੀਂ ਹੋਇਆ। ਇਸਨੇ ਮਗਰੋਂ ਵੀ ਲੋਕਾਂ ਤੇ ਅਨੇਕ ਅਤਿਆਚਾਰ ਕੀਤੇ, ਠੀਕ ਹੈ। ਹਾਂ, ਉਹ ਘੜੀਸ ਕੇ ਵੀ ਲੈ ਆਇਆ ਗਿਆ ਸੀਗਾ ਜੀ ਬਾਅਦ ਚ, ਜਿਹੜੇ ਬਚ ਗਏ ਸੀ ਨਾ ਵਿੱਚੋਂ, ਜਿਹੜੇ ਫੜ ਲਏ ਸੀ ਬਾਹਰ, ਉਹਨਾਂ ਨੂੰ ਘੜੀਸ ਕੇ ਲਿਆਇਆ ਗਿਆ ਸੀ। ਆਹ ਫੋਟੋਆਂ ਉਵੇਂ ਹੀ ਆ, ਦੇਖੋ ਘੜੀਸ ਕੇ ਨਾ। ਸੈਨਾ ਦੇ ਨਿਰਦੀਪ ਪੁਣੇ ਵਾਸਤੇ ਕਿਹਾ ਗਿਆ ਰੇਕ ਕੇ ਤੁਰਨ ਦਾ ਹੁਕਮ ਜਾਰੀ ਕੀਤਾ, ਖਾਸ ਤੌਰ ਤੇ ਕੂਚਾਂ ਕੌੜਿਆਂ ਵਾਲਾ, ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਜਿਹੜੇ ਸੀ ਉਹਨਾਂ ਨੂੰ ਉਹ ਕੀਤਾ ਗਿਆ। ਉਹ ਤੋਂ ਬਾਅਦ ਕਰਫਿਊ ਲਗਾ ਦਿੱਤਾ ਗਿਆ। ਆ ਕਰਫਿਊ ਲਾਈ ਖੜੇ ਨੇ ਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਤੇ ਲੋਕਾਂ ਨੂੰ ਕੁੱਟਿਆ ਗਿਆ, ਠੀਕ ਹੈ। ਭਾਰਤੀਆਂ ਤੇ ਸਾਈਕਲ ਚਲਾਉਣ ਦੀ ਵੀ ਪਾਬੰਦੀ ਲਾਈ ਗਈ। ਕਾਫੀ ਯਾਰ ਚੀਜ਼ਾਂ ਇੱਥੋਂ ਦੇਖਣ ਨੂੰ ਮਿਲਦੀਆਂ ਜਿਹੜੀਆਂ ਨਹੀਂ ਕਿਤੇ ਆਪਾਂ ਪੜ੍ਹੀਆਂ ਸੁਣੀਆਂ ਸੀ ਨਾ। ਬੈਠਕਾਂ ਤੇ ਜਲੂਸਾਂ ਤੇ ਵੀ ਰੋਕ ਲਗਾਤੀ ਸੀ, ਬਿਜਲੀ ਪਾਣੀ ਬੰਦ ਕਰਤੇ ਸੀ ਤੇ, ਠੀਕ ਹੈ, ਦੋ ਆਦਮੀਆਂ ਨੂੰ ਇਕੱਠਿਆਂ ਸੜਕ ਤੇ ਚੱਲਣ ਦੀ ਮਨਾਹੀ ਸੀ, ਰੇਲ ਯਾਤਰਾ ਤੇ ਪਾਬੰਦੀ ਸੀ, ਠੀਕ ਹੈ। ਤੇ ਇਹ ਤਰੀਕੇ ਸਨ ਲੋਕਾਂ ਦਾ ਮਨੋਬਲ ਤੋੜਨ ਤੇ ਰਾਸ਼ਟਰਵਾਦ ਨੂੰ ਕੁਚਲਣ ਦੇ, ਵੀ ਉੱਠਣ ਨਾ। ਤੇ ਆਹ ਖੜਿਆ ਵੀ ਅੰਗਰੇਜ਼ ਹਮਲਾ ਕਰਕੇ, ਠੀਕ ਹੈ। ਤੋਂ ਦਿਖਾ ਦਿੰਦੇ ਤੁਹਾਨੂੰ ਆ, ਇਹ ਆ ਖੜੇ ਆ। ਹੱਥ ਨਾ ਲਗਾਓ। ਸੈਫੂਦੀਨ ਕਿਚਲੂ ਆ ਸੀ ਸੱਤਿਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਹਜ਼ਾਰਾਂ ਨਿਹੱਥੇ ਲੋਕ ਸ਼ਾਂਤੀ ਨਾਲ ਆਪਣੇ ਨੇਤਾਵਾਂ ਨੂੰ ਸੁਣ ਰਹੇ ਸੀ। ਜਿਹੜੇ ਗ੍ਰਿਫਤਾਰ ਹੋਏ ਸੀ ਉਹਨਾਂ ਦੀ ਰਿਹਾਈ ਲਈ ਕਾਲੇ ਕਾਨੂੰਨ ਵਾਪਸ ਲਈ, ਵੀ ਰੋਲਟ ਐਕਟ ਵਾਪਸ ਕਰੋ। ਉਹਨਾਂ ਨੂੰ ਕੀ ਖਬਰ ਸੀ ਕਿ ਜਨਰਲ ਡਾਇਰ ਸੈਨ ਉਹਨਾਂ ਦਾ ਕਤਲ ਕਰਨ ਆ ਰਿਹਾ। ਤੇ ਬਸ ਉਹ ਬਾਗ ਦੇ ਕਿਹੜਾ ਇਸ ਤਰ੍ਹਾਂ ਹੀ ਹੁੰਦਾ ਸੀਗਾ ਯਾਰ ਉਦੋਂ, ਜਦੋਂ ਵੀ ਲੋਕ ਇਕੱਠੇ ਹੁੰਦੇ ਸੀ ਨਾ, ਮਤਲਬ ਕਿ ਜਿਵੇਂ ਉਹ ਬਜ ਬਜ ਘਾਟ ਤੇ ਹੋਇਆ ਉਵੇਂ।
ਉਹਨਾਂ ਨੂੰ ਖਬਰ ਸੀ, ਮਤਲਬ ਨਾ ਸਭਾ ਦਾ ਕੋਈ ਚੇਤਾਵਨੀ, ਡਰ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ। ਉਹਨਾਂ ਦੀਆਂ ਚੀਕਾਂ ਗੋਲੀਆਂ ਹੇਠਾਂ ਦੱਬ ਗਈਆਂ ਤੇ ਦਸ ਮਿੰਟਾਂ ਤੱਕ ਅੰਦਰ ਗੋਲੀਆਂ ਚੱਲੀਆਂ ਸੀ। ਜਿਹੜਾ ਮੈਂ ਕਿਹਾ ਸੀ ਵੀ ਸੋਲਾਂ ਸੌ ਪੰਜਾਹ ਰਾਉਂਡ, ਯਾਨੀ ਹਜ਼ਾਰਾਂ ਗੋਲੀਆਂ ਚਲਾਈਆਂ, ਜਦੋਂ ਤੱਕ ਸੈਨਿਕਾਂ ਦੀਆਂ ਗੋਲੀਆਂ ਖਤਮ ਨਾ ਹੋ ਗਈਆਂ। ਮਸ਼ੀਨ ਗੰਨਾਂ ਨਹੀਂ ਲਿਆ ਸਕਿਆ ਸੀ ਕਿਉਂਕਿ ਦਰਵਾਜ਼ਾ ਛੋਟਾ ਸੀ ਨਾ, ਤਾਂ ਕਰਕੇ, ਨਹੀਂ ਤਾਂ ਪਤਾ ਨਹੀਂ ਲੋਕਾਂ ਤੇ ਕਿੰਨੀਆਂ ਗੋਲੀਆਂ ਚੱਲਦੀਆਂ, ਸ਼ਾਇਦ ਤੋਪ ਦੇ ਗੋਲੇ ਵੀ ਚੱਲਦੇ। ਤਾਂ ਜਾਨ ਬਚਾਉਣ ਖਾਤਰ ਲੋਕੀ ਖੂਹ 'ਚ ਕੁੱਦ ਗਏ, ਪਰ ਉਹ ਬਚ ਨਾ ਸਕੇ, ਠੀਕ ਹੈ। ਇਸ ਤਰ੍ਹਾਂ ਵਹਿਸ਼ੀ ਜਸ਼ਨ ਮਨਾਉਣ ਲਈ ਪਰਤ ਗਿਆ ਤੇ ਪਿੱਛੇ ਜ਼ਖਮੀ ਤੜਫਦੇ ਰਹੇ। ਸੁੰਦਰ ਸਿੰਘ, ਮੰਗਲ ਸਿੰਘ, ਜਨਰਲ ਡਾਇਰ ਆਹ ਸੀਗਾ ਜੀ। ਤੇ ਵੈਸੇ ਬਿਮਾਰੀ ਨਾਲ ਹੀ ਮਰ ਗਿਆ ਸੀ ਬਾਅਦ ਚ ਇਹ ਉੱਨੀ ਸੌ ਸਤਾਈ ਦੇ ਵਿੱਚ। ਤੇ ਇਧਰੋਂ ਵੀ ਪੜ੍ਹ ਲੈਂਦੇ ਆ ਚਾਰ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ।
ਇਸ ਵਿੱਚ ਮਹਾਰਾਣੀ ਵਿਕਟੋਰੀਆ ਦੇ ਬੁੱਤ ਦੀ ਗੱਲ ਕਰੀ ਗਈ ਆ। ਉਹ ਮਹਾਰਾਣਾ ਮਹਾਰਾਣੀ ਵਿਕਟੋਰੀਆ ਦਾ ਬੁੱਤ ਉੱਥੇ ਲੱਗਿਆ ਹੁੰਦਾ ਸੀ ਜਿੱਥੇ ਹੁਣ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ। ਉੱਥੇ ਪਹਿਲਾਂ ਮਹਾਰਾਣੀ ਵਿਕਟੋਰੀਆ ਦਾ ਬੁੱਤ ਲੱਗਿਆ ਹੁੰਦਾ ਸੀ।
ਤੇ ਰਹਿੰਦੇ ਸੀਗੇ ਜੀ ਸ਼ੋਕ ਲੋਕਾਂ ਕੇ ਬਿਆਨ ਅੰਗਰੇਜ਼ੀ ਚ ਬਿਆਨ ਲਿਖਿਆ ਸਰਦਾਰ ਅਰਜਨ ਸਿੰਘ ਦਾ, ਠੀਕ ਆ। ਹਕੀਮ ਸਿੰਘ ਆਹਲੂਵਾਲੀਆ, ਆ ਵੀ ਸ਼ੋਕ ਲਿਖੇ ਹੋਏ ਹਨ। मार्शल लॉ के दौरान जब बयान में लोगों के परिजनों के साथ गिरफ्तार हुए, मुझे भी गिरफ्तार कर दिया गया। कोतवाली आठ में। ਤਾਂ ਇਸ ਤਰ੍ਹਾਂ ਇੱਥੇ ਲਿਖੇ ਹੋਏ ਆ ਜੀ ਸਾਰੇ, ਹਨਾ। ਜਿਵੇਂ ਆ ਡਾਕਟਰ ਦੇਵੀ ਦੱਸਦਾ, ਕਹਿੰਦਾ तेरह अप्रैल को कुछ दिन बाद तक मैंने लगभग तीस लोगों का इलाज किया, है ना। ਡਾਕਟਰ ਸੀਗਾ ਜਿਹੜਾ, ਤੀਹ ਲੋਕਾਂ ਲੱਗ जिले में बुरी तरह से घायल हुए थे। उन्हें मतलब घायलों मुझे बताया कि उन्हें गोली भागते हुए समय मारी थी और दवा चढ़ते हुए, ठीक है। इस तरह ਜਿਹੜਾ ਲਿਖਿਆ ਹੋਇਆ। तेरह अप्रैल jaleawala bagh में सभा लेने बाग में लेने गया और वहां से मुख्य प्रवेश निकला था। ਹੋਇਆ ਆਪਾਂ ਪੰਜਾਬੀ ਚ ਦੇਖ ਲੈਂਦੇ ਹਾਂ, ਲਿਖੇ ਹੋਏ ਸੌਖੇ ਪੜ੍ਹ ਲਾਂਗੇ। ਮੈਂ ਰਤਨ ਦੇਵੀ ਨੇ ਕੀ ਕਿਹਾ? ਰਤਨ ਦੇਵੀ ਨੇ ਕਿਹਾ, ਆਹ ਰਤਨ ਦੇਵੀ ਦੀ ਫੋਟੋ ਲੱਗੀ ਹੋਈ ਹੈ। ਤੇ ਮੈਂ ਬਾਗ ਵਿੱਚ ਲੋਕਾਂ ਨੂੰ ਆਪਣੇ ਰਿਸ਼ਤੇਦਾਰਾਂ ਦੀ ਭਾਲ ਕਰਦਿਆਂ ਦੇਖਿਆ। ਮੈਂ ਪੂਰੀ ਰਾਤ ਉੱਥੇ ਗੁਜ਼ਾਰੀ। ਜੋ ਮੈਂ ਮਹਿਸੂਸ ਕੀਤਾ ਵਰਣਨ ਕਰਨ ਲਈ ਸੰਭਵ ਹੈ। ਲਾਸ਼ਾਂ ਦੇ ਢੇਰ, ਕੁਝ ਮੂਧੇ, ਕੁਝ ਇੱਧਰ ਉੱਧਰ ਪਏ ਸਿੱਧੇ। ਕਈ ਲਾਸ਼ਾਂ ਮਾਸੂਮ ਬੱਚਿਆਂ ਦੀਆਂ ਸਨ, ਉਹ ਡਰਾਉਣਾ ਦਰਦ ਮੈਂ ਕਦੇ ਨਹੀਂ ਭੁੱਲ ਸਕਦੀ। ਪੂਰੀ ਰਾਤ ਸੁੰਨਸਾਨ ਜੰਗਲ 'ਚ ਮੈਂ ਇਕੱਲਿਆਂ ਸੀ। ਕੁੱਤਿਆਂ ਦੇ ਭੌਂਕਣ ਦੀ ਕਦੇ ਦੀ ਆਵਾਜ਼ ਕੋਈ ਵੀ ਸੁਣਾਈ ਨਹੀਂ ਸੀ ਦੇ ਰਹੀ। ਉਹਨਾਂ ਲਾਸ਼ਾਂ ਵਿੱਚ ਮੈਂ ਰੋਂਦਿਆਂ ਇੱਧਰ ਉੱਧਰ ਦੇਖਦੀ ਪੂਰੀ ਰਾਤ ਗੁਜ਼ਾਰੀ। ਮੈਂ ਕੁਝ ਕਹਿ ਨਹੀਂ ਸਕਦੀ, ਇਸ ਰਾਤ ਵਿੱਚ ਜੋ ਮਹਿਸੂਸ ਕੀਤਾ ਬਸ ਮੇਰਾ ਤੇ ਰੱਬ ਹੀ ਜਾਣਦਾ ਹੈ, ठीक है। तो मैंने बाग में रिश्तेदारों को तलाश तलाश के देखा, पूरी रात वहीं गुजारी। मैंने जो महसूस किया सब वर्णन करना मेरे लिए संभव है। लाशों के ढेर और कोई पीठ बल पर ध्यान जान, ठीक है। तो कुत्ते भौंकने के अलावा कोई बात, ਇਹ ਹਿੰਦੀ ਚ ਲਿਖਿਆ ਹੋਇਆ, ਠੀਕ ਹੈ। ਤੇ ਇਸ ਤਰ੍ਹਾਂ ਜੋ ਇੱਕ ਪ੍ਰੋਜੈਕਟਰ ਲੱਗਿਆ ਹੋਇਆ, ਪ੍ਰੋਜੈਕਟਰ ਦੇ ਥਰੂ ਆਪਾਂ ਨੂੰ ਦਿਖਾਇਆ ਜਾ ਰਿਹਾ ਨਾ। ਇੱਕ ਤਸਵੀਰ ਲੱਗੀ ਹੋਈ ਹੈ। ਅੱਛਾ, ਤੇ ਕੈਨੇਡਾ ਤੋਂ ਆਏ ਹੋਏ ਆ ਬੰਦੇ।
ਉਹ ਜਲਿਆਂਵਾਲੇ ਬਾਗ ਦੀ ਉਹ ਤਸਵੀਰ ਦਿਖਾਈ ਹੋਈ ਹੈ, ਉਧਰੋਂ ਖੂਹ ਦਿਖਾਇਆ ਹੋਇਆ, ਠੀਕ ਹੈ। ਤੇ ਇਹ ਇੰਗਲਿਸ਼ 'ਚ ਦਿਖਾ ਰਹੇ ਆ ਸਾਰਾ ਕੁਛ ਨਾ ਵੀ ਇੰਨੇ ਬੰਦੇ ਮਰ ਗਏ। ਉਧਰ ਵੀ ਬਣੇ ਹੋਏ ਨੇ, ਗੇਟ ਬਣਿਆ ਹੋਇਆ ਹੈ, ਉਹ ਬਣਿਆ ਹੋਇਆ, ਠੀਕ ਹੈ। ਅੱਗੇ ਚੱਲਦੇ ਹਾਂ ਜੀ ਆਪਾਂ ਲਾਇਬ੍ਰੇਰੀ ਦੇ ਵਿੱਚ, ਠੀਕ ਹੈ। ਇੱਧਰ ਕੀ ਲਿਖਿਆ ਹੋਇਆ? ਇੱਕ ਗੈਲਰੀ ਆ ਅਸੀਂ ਹਨਾ, ਦੋ ਗੈਲਰੀਆਂ ਨੇ ਲਗਾਤਾਰ ਹੀ, ਬੈਕ ਸਾਈਡ ਤੇ ਬੈਕ ਸਾਈਡ। ਗੈਲਰੀ ਨੰਬਰ ਦੋ ਹਨਾ, ਐਂਟਰੀ ਇੱਥੋਂ ਹੁੰਦੀ ਹੈ ਇਹਦੀ। ਇਹਦੇ ਚ ਇੱਧਰ ਦੇਖ ਲਓ, ਇਸ ਤਰ੍ਹਾਂ ਆਹ ਚੀਜ਼ ਬਣੀ ਹੋਈ ਹੈ। ਇੱਧਰ ਵੀ ਮੈਸੇਜ ਲਿਖੇ ਹੋਏ ਨੇ, ਠੀਕ ਆ। ਇੱਧਰ ਐਲ ਸੀ ਡੀ ਲੱਗੀ ਹੋਈ ਹੈ, ਉਹੀ ਚੀਜ਼ਾਂ ਸਾਰਾ ਕੁਝ ਲਿਖਿਆ ਹੋਇਆ, ਠੀਕ ਹੈ। ਸੱਤਿਆਗ੍ਰਹਿ ਅੰਗਰੇਜ਼ੀ ਦਾ ਇਹ ਯਾਰ ਨੈਟ ਤੇ ਪੜ੍ਹ ਪੁੜ੍ਹ ਲਿਓ, ਠੀਕ ਆ। ਬਲੈਕ ਸੰਡੇ ਚਾਰ ਅਪ੍ਰੈਲ ਮਨਾਇਆ ਜਾਂਦਾ, ਠੀਕ ਹੈ। ਲੇਡੀ ਨੈਕਸਟ ਆਪ ਨੂੰ ਸਾਰਾ ਕੁਝ ਲਿਖਿਆ ਹੋਇਆ। ਓਕੇ, ਉਹ ਲਿਖਿਆ ਨੈਕਸਟ ਆਪ ਨੂੰ, ਠੀਕ ਹੈ। ਭਾਰਤ ਦੇ ਯੁੱਧ ਦੇ ਨਾਲ ਉੱਨੀ ਸੌ ਚੌਦਾਂ ਤੋਂ ਪੰਦਰਾਂ ਯੁੱਧ ਦੇ ਵੱਖ ਵੱਖ ਰੂਪ ਲਿਖਿਆ। ਉਹ ਫੋਟੋ ਲਾਈ ਹੋਈ ਹੈ ਫੌਜੀ ਦੀ, ਉਹਦਾ ਬਸਤਾ ਪਿਆ, ਠੀਕ ਹੈ। ਗੈਲਰੀਆਂ ਦੇ ਵਿੱਚ ਦੇਖ ਲਓ ਕੀ ਲਿਖਿਆ। ਦੋ ਗੈਲਰੀਆਂ ਬਣਾਈਆਂ ਹੋਈਆਂ। ਪਹਿਲਾ ਵਿਸ਼ਵ ਯੁੱਧ ਦੱਸਿਆ ਹੋਇਆ ਇਹਦੇ ਵਿੱਚ, ਭਾਰਤ ਅਤੇ ਵਿਸ਼ਵ ਦਾ ਪਹਿਲਾ ਯੁੱਧ, ਯੁੱਧ ਦੇ ਵੱਖ-ਵੱਖ ਰੂਪ, ਰਾਸ਼ਟਰਵਾਦ ਆਇਆ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਦੇ ਵਿੱਚ, ਜ਼ਾਲਮ ਕਾਨੂੰਨ ਆਏ, ਸਭ ਤੋਂ ਕਾਲਾ ਕਾਨੂੰਨ ਆਇਆ, ਸੱਤਿਆਗ੍ਰਹਿ, ਅੰਗਰੇਜ਼ੀ ਦਮਨ, ਅੰਮ੍ਰਿਤਸਰ ਤੇ ਅੱਤਿਆਚਾਰ, ਦੰਗੇ, jaleawala ਬਾਗ ਕਤਲੇਆਮ, ਜਦੋਂ ਖੂਨ ਦੇ ਹੰਝੂ, ਕਤਲੇਆਮ, ਕਤਲੇਆਮ ਮਗਰੋਂ ਤੇਰਾਂ ਅਪ੍ਰੈਲ ਦੀ ਸੋਗ ਬਿਆਨ, ਠੀਕ ਹੈ। ਇੰਗਲਿਸ਼ ਬੋਲੀ ਜਾਂਦੇ ਇੱਥੇ ਤੇ ਰੰਗ 'ਚ ਬਦਲੇ, ਠੀਕ ਹੈ। ਤੇ ਆਹ ਦਿਖਾਇਆ ਹੋਇਆ, ਆਏ ਆਏ ਸੀਗੇ, ਆਏ ਗੱਡੀਆਂ 'ਚ ਆਏ ਸੀ, ਆਏ ਜਲਿਆਂਵਾਲੇ ਬਾਗ 'ਚ ਆਏ ਸੀ, ਆਏ ਗੋਲੀਆਂ ਚਲਾਈਆਂ ਸੀ, ਠੀਕ ਆ। ਦੋ ਬੰਦੇ ਸੀ, ਇਹਨੇ ਗ੍ਰਿਫਤਾਰ ਕਰੇ ਸੀ, ਠੀਕ ਹੈ। ਇਹਨਾਂ ਬਾਰੇ ਦਿਖਾਇਆ ਗਿਆ, ਠੀਕ ਹੈ। ਹਾਂਜੀ, ਤਿੰਨ ਜਿਹੜੀਆਂ ਨੇ ਇੱਥੇ ਬਣੀਆਂ ਹੋਈਆਂ ਨੇ ਗੈਲਰੀਆਂ ਹਨਾ, ਇੱਕ, ਦੋ, ਦੂਜੀ ਸਾਹਮਣੇ, ਤੀਜੀ ਇੱਕ।
ਠੀਕ ਹੈ। ਤਾਂ ਹੁਣ ਆਪਾਂ ਚੱਲਦੇ ਹਾਂ ਜੋਤੀ ਜਿਹੜੀ ਬਣੀ ਹੋਈ ਹੈ ਨਾ ਕੁਛ। ਬਸ ਹੁਣ ਤੁਹਾਨੂੰ ਜੋਤੀ ਦਿਖਾ ਦਿੰਦੇ ਆ ਭਾਈ, ਪਹਿਲਾਂ ਕਿੱਥੇ ਸੀ, ਫਿਰ ਫੋਨ ਚੇਂਜ ਕਰਤੀ, ਹੁਣ ਕਿੱਥੇ ਚਲੀ ਗਈ ਹਨਾ। ਅੱਛਾ, ਡਰ ਜਾ, ਡਰ ਜਾ, ਡਰ ਜਾ, ਡਰ ਜਾ। ਜੋਤੀ ਹੁੰਦੀ ਸੀ ਭਾਈ ਪਹਿਲਾਂ ਇੱਥੇ, ਆ ਡੁੱਲ ਰਿਹਾ, ਤੇ ਇੱਥੋਂ ਬਦਲ ਕੇ ਜੋਤੀ ਇੱਧਰ ਕਰਤੀ ਕਹਿੰਦੇ ਪਿੱਛੇ ਦੇ ਪਾਸੇ। ਆਪਾਂ ਦੇਖਦੇ ਹਾਂ ਕਿੱਥੇ ਕਰਤੀ। ਇੱਧਰ ਬੈਕ ਸਾਈਡ ਇਹੀ ਚੇਂਜ ਕਰੀ ਆ, ਹੋਰ ਕੁਝ ਨਹੀਂ ਚੇਂਜ ਕਰਿਆ, ਠੀਕ ਹੈ, ਹੋਰ ਕੁਝ ਨਹੀਂ ਚੇਂਜ ਕਰਿਆ। ਕੱਲੀ ਇਹ ਜੋਤੀ ਆ ਜਿਹੜੀ ਉਹ ਸੀ, ਠੀਕ ਹੈ, ਅਮਰ ਜੋਤੀ ਉੱਥੇ ਚੇਂਜ ਕਰਤੀ, ਉੱਥੇ ਲਾਤੀ, ਠੀਕ ਹੈ। ਤਾਂ ਤੁਸੀਂ ਬੈਠ ਕੇ ਦੇਖ ਸਕਦੇ ਹੋ ਸ਼ਹੀਦਾਂ ਦੀ ਯਾਦ ਦੇ ਵਿੱਚ। ਤੇ ਇੱਕ ਆ ਮੈਨੂੰ ਲੱਗਦਾ ਗੈਲਰੀ ਇੱਕ ਇੱਧਰ ਵੀ ਆ ਨਾ, ਇੱਕ ਗੈਲਰੀ ਇੱਧਰ ਵੀ ਆ ਭਾਈ, ਗੈਲਰੀ ਨੰਬਰ ਚਾਰ। ਇਹ ਚ ਕਾਫੀ ਕੁਝ ਲੱਗਦਾ ਵੀ ਕਾਫੀ ਕੁਝ ਹੋਊਗਾ। ਤੇ ਮੈਂ ਆਇਆ ਤਾਂ ਜੋਤੀ ਦੇਖਣੀ ਸੀ, ਲੇਕਿਨ ਗੈਲਰੀ ਮਿਲ ਗਈ। ਪੰਜਾਬ ਦੀ ਮਿੱਟੀ ਦੇ ਰਾਸ਼ਟਰਵਾਦ, ਕਹਾਣੀ ਭਗਤ ਸਿੰਘ ਦੀ ਤੇ ਆਜ਼ਾਦ ਹਿੰਦ ਫੌਜ, ਠੀਕ ਹੈ। ਤਾਂ ਜੇ ਕੁਛ ਲਾਲਾ ਲਾਜਪਤ ਰਾਏ, ਪ੍ਰਤਾਪ ਸਿੰਘ ਸਰਾਭਾ, ਮਦਨ ਲਾਲ ਢੀਂਗਰਾ, ਉਚਰ ਸਿੰਘ ਸੀਨਾ, ਵੀ ਅਰਿੰਦਰ ਵੇਰਕਾ। ਇੰਗਲਿਸ਼ 'ਚ ਲਿਖਿਆ ਭਾਗ ਸਿੰਘ ਕੈਨੇਡੀਅਨ, ਗੁੱਜਰ ਸਿੰਘ, ਗੁਰਮੁਖ ਸਿੰਘ, ਕੇਸਰ ਸਿੰਘ, ਖੜਕ ਸਿੰਘ। नाइफ से करते हैं मतलब अर्ज जहाँ से मुझे अगर इश्क हिंदुस्तान से। ਭਾਗ ਸਿੰਘ ਕੈਨੇਡੀਅਨ, ਬਿਸ਼ਨ ਸਿੰਘ ਪੁੱਤਰ ਚੌਧਰੀ ਮਰਦਾ ਬੱਗਾ ਦੀਵਾਨ, ਗੁਲਾਬ ਕੌਰ, ਹਰਮਨ ਸਿੰਘ, ਜੀਵਨ ਸਿੰਘ, ਦੁਨੀ ਚੰਦ, ਅਲੀ ਜਾਫਰ ਖਾਨ। ਠੀਕ ਹੈ, ਕਿਰਪਾ ਕਰਕੇ ਤੇ ਤੇ ਵੱਡੇ ਨਾ ਬਣੇ, ਠੀਕ ਆ। ਭਗਤ ਸਿੰਘ ਦਾ ਜਿਹੜਾ ਬਣਿਆ ਹੋਇਆ ਇਹ ਜਿਹੜਾ ਭਗਤ ਸਿੰਘ ਦੀ ਜਿਹੜੀ। ਇੱਧਰ ਦੇਖ ਲਈਏ, ਰਾਮ ਸਿੰਘ ਮਜੀਠੀਆ, ਰਤਨ ਸਿੰਘ, ਠੀਕ ਹੈ, ਆਰ ਆਰ ਕਿਸ਼ਨ, ਰਤਨ ਸਿੰਘ, ਮਾਸਟਰ ਤਾਰਾ ਸਿੰਘ, ਪੰਡਤ ਜਗਤ ਹਰਦਿਆਲ ਸਿੰਘ, ਰਹਿਮਤ ਅਲੀ, ਰਣਧੀਰ ਸਿੰਘ ਸਤਿਆਪਾਲ, ਠੀਕ ਹੈ, ਡਾਕਟਰ ਸਤਿਆਪਾਲ ਆਹ ਸੀਗਾ ਜੀ, ਡਾਕਟਰ ਸਤਿਆਪਾਲ, ਠੀਕ ਹੈ। ਸੋਹਣ ਲਾਲ ਪਾਠਕ, ਸੂਬੇਦਾਰ ਮੋਤਾ ਸਿੰਘ, ਦਾਰਾ ਸਿੰਘ, ਠੀਕ ਹੈ, ਦਾਰਾ ਸਿੰਘ ਮਾਨ।
ਚਲੋ ਜੀ, ਚਲੋ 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 ਮੇਰਾ ਭਾਈ, ਚੱਲਦੇ ਰਹੋ, ਚੱਲਦੇ ਰਹੋ।
ਅਮਰਨਾਥ, ਸੈਫੂਦੀਨ ਕਿਚਲੂ ਆ, ਸੈਫੂਦੀਨ ਕਿਚਲੂ ਆ ਜੀ, ਠੀਕ ਹੈ। ਤੇ ਅਸੀਂ ਊਧਮ ਸਿੰਘ ਉੱਨੀ ਸੌ ਚੁਹੱਤਰ ਨੂੰ ਭਰਤ ਸਿੰਘ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ, ਇਹ 'ਚ ਅਸਥੀਆਂ ਜੀ ਊਧਮ ਸਿੰਘ ਦੀਆਂ, ਠੀਕ ਹੈ, ਉੱਨੀ ਸੌ ਚੁਹੱਤਰ ਨੂੰ ਲਿਆਂਦੀ ਗਈਆਂ ਸੀ, ਠੀਕ ਹੈ। ਇਹ ਚੀਜ਼ ਬਹੁਤ ਵਧੀਆ ਲੱਗੀ, ਊਧਮ ਸਿੰਘ, ਠੀਕ ਹੈ। ਤੇ ਅਮਰਨਾਥ, ਠੀਕ ਹੈ, ਓਕੇ, ਧੰਨਵਾਦ। ਹਾਲ ਬਲੌਗ ਦੀ ਸਮਾਪਤੀ ਹੈ ਤੇ ਆਪਾਂ ਚਾਹੁੰਦੇ ਆ ਭਾਈ ਘਰ ਨੂੰ, ਠੀਕ ਹੈ, ਬੱਸ ਨੂੰ, ਬੱਸ ਆਉਣ ਵਾਲੀ ਹੈ। ਓਕੇ, ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਹੁਣ ਆਪਾਂ ਬਾਹਰ ਨੂੰ ਜਾ ਰਹੇ ਹਾਂ।